ਓ ਵੀਰ, ਕਿੱਧਰ ਭੱਜਾ? ਓ ਭਰਾਵਾ, ਕਿੱਧਰ ਭੱਜਾ?
ਜੋ ਲੜਕੀ ਦਾ ਮਸਲਾ ਸਾਡੇ ਕੋਲੇ ਆਇਆ ਸੀਗਾ ਜੀ, ਇਸ ਦੇ ਸਬੰਧ ਦੇ ਵਿੱਚ ਅਸੀਂ ਅੱਜ ਅਸੀਂ ਹਰਿਆਣੇ ਦੇ ਪਿੰਡ ਬਲਿਆਲੀ ਵਿਖੇ ਆਏ ਆ, ਸਰਪੰਚ ਸਚਿਨ ਸਰਦਾਨਾ ਜੀ ਦੇ ਘਰ ਆਏ ਆ।
ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੰਗਤ ਜੀ, ਜਿੱਦਾਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀਗਾ ਕਿ ਇਸ ਭਾਈ ਸਾਹਿਬ ਦੀ ਬੱਚੀ ਨੂੰ ਆ ਉਹਦੀ ਭੂਆ ਵੱਲੋਂ ਕੁਝ ਚੰਦ ਪੈਸਿਆਂ ਦੀ ਬਦੌਲਤ ਵੇਚ ਦਿੱਤਾ ਗਿਆ ਸੀਗਾ। ਅੱਜ ਅਸੀਂ ਛੋਟੀ ਬੱਚੀ ਦੇ ਕੋਲ ਜਾ ਰਹੇ ਹਾਂ, ਹਿਸਾਰ ਜਾ ਰਹੇ ਹਾਂ। ਮੇਰੇ ਨਾਲ ਮੇਰੇ ਵੱਡੇ ਵੀਰ ਜੀ ਐਡਵੋਕੇਟ ਹੀਰਾ ਸਿੰਘ ਜੀ, ਆ ਸਰਪੰਚ ਸਾਹਿਬ ਪਿੰਡ ਮਰਹਾਣੇ ਤੋਂ, ਤੇ ਇਹ ਵੀ ਨਾਲ ਆਏ ਆ ਸਪੈਸ਼ਲ। ਇਹਨਾਂ ਨੂੰ ਮੈਂ ਕਿਹਾ ਸੀਗਾ ਕਿ ਇਹ ਧੀ ਦੇ ਕੇਸ ਦੇ ਵਿੱਚ ਜਾਣਾ ਵਾ, ਤੇ ਮੈਂ ਇਹਨਾਂ ਬਾਰੇ ਇੱਕ ਤੁਹਾਨੂੰ ਖਾਸੀਅਤ ਦੱਸ ਦਵਾਂ ਆਪਣੇ ਭਰਾ ਦੀ ਕਿ ਹੋਰ ਕਿਸੇ ਕੇਸ 'ਚ ਜਾਣ ਜਾਂ ਨਾ ਜਾਣ, ਪਰ ਜਦੋਂ ਵੀ ਧੀਆਂ ਦਾ, ਭੈਣਾਂ ਦਾ ਕੋਈ ਇਹੋ ਜਿਹੀ ਗੱਲ ਹੁੰਦੀ ਆ ਵੀ ਉਹਨਾਂ ਨੂੰ ਕਿਤੋਂ ਵੀ ਦਰਿੰਦਿਆਂ ਤੋਂ ਬਚਾਉਣ ਦੀ ਗੱਲ ਹੁੰਦੀ ਆ, ਆਪਣੇ ਸਾਰੇ ਜਿਹੜੇ ਬਿਜੀ ਸ਼ਡਿਊਲ ਹੁੰਦੇ ਆ ਉਹ ਛੱਡ ਕੇ ਮੇਰੇ ਨਾਲ ਉਸੇ ਟਾਈਮ ਮੇਰੇ ਨਾਲ ਤਿਆਰ ਰਹਿੰਦੇ ਆ ਜਾਣ 'ਚ। ਤੇ ਅੱਜ ਭੈਣ ਦਾ ਉਸੇ ਦਾ ਅਹ, ਭਰਾ ਵੀ ਆ ਮੇਰੇ ਨਾਲ, ਆਕਾਸ਼ ਵੀਰ ਆ, ਤੇ ਉਸ ਭੈਣ ਦਾ ਜਿਹੜੀ ਬੱਚੀ ਆ ਜਿਹਨੂੰ ਆਪਾਂ ਮਿਲਣ ਜਾ ਰਹੇ ਹਾਂ ਹਿਸਾਰ, ਉਹਦਾ ਡੈਡ ਵੀ ਆਪਣੇ ਨਾਲ ਆ। ਤੇ ਅਸੀਂ ਪਹੁੰਚ ਗਏ ਹਾਂ ਇਸ ਟਾਈਮ ਸਰਦੂਲਗੜ੍ਹ ਪਹੁੰਚ ਗਏ ਹਾਂ। ਹੋਰ ਬੋਲਣਾ ਕੁਛ? ਮੈਂ ਕੱਟ ਲੂੰਗਾ।
ਸੋ ਬੇਨਤੀ ਹੈ ਮੇਰੀ ਸਾਰੇ ਵੀਰਾਂ ਨੂੰ ਇਹ ਕਿ ਜੋ ਕੋਈ ਵੀ ਬੰਦਾ ਇਹੋ ਜਿਹੀ ਕੋਈ ਗੱਲ ਕਰਦਾ ਆ, ਆਪਦੇ ਬੱਚਿਆਂ ਨੂੰ ਕਿਸੇ ਨੂੰ ਵੇਚਦਾ ਆ, ਉਹ ਬੜੀ ਇੱਕ ਮੰਦਭਾਗੀ ਔਰ ਸਮਾਜ ਦੇ ਉੱਤੇ ਇਸ ਚੀਜ਼ ਦਾ ਕਲੰਕ ਆ। ਇਹਨਾਂ ਚੀਜ਼ਾਂ ਤੋਂ ਹੀ ਤੇ ਆਪਾਂ ਨੂੰ ਜਦੋਂ ਗੁਰੂ ਮਹਾਰਾਜ ਸਾਹਿਬ ਨੇ ਬਚਾਇਆ ਆ, ਆਪਣੇ ਪੁਰਖਿਆਂ ਨੇ ਇਸੇ ਲਈ ਤਾਂ ਸ਼ਹਾਦਤਾਂ ਦਿੱਤੀਆਂ, ਤੇ ਅੱਜ ਆਪਾਂ ਉਸੇ ਹੀ ਰਾਹ ਤੇ ਚੰਦ ਪੈਸਿਆਂ ਦੀ ਖਾਤਰ ਤੁਰੇ ਆ। ਔਰ ਜੇ ਕਿਸੇ ਦੀ ਵੀ ਨੌਲੇਜ ਦੇ ਵਿੱਚ ਕੋਈ ਵੀ ਇਹੋ ਜਿਹੀ ਗੱਲ ਆਉਂਦੀ ਆ ਤਾਂ ਮੇਰੇ ਵੀਰ ਤੁਸੀਂ ਸਾਡੇ ਜਿਹੜੀ ਸੰਸਥਾ ਆ ਜੱਗੀ ਵੀਰ ਚਲਾਉਂਦੇ ਆ, ਇਹਨਾਂ ਨਾਲ ਸੰਪਰਕ ਕਰ ਸਕਦੇ ਹੋ।
ਹਾਂਜੀ,
ਜੋ ਵੀ ਸਾਡੇ ਤੋਂ ਬਣਦੀ ਮਦਦ ਆ, ਅਸੀਂ ਉਸ ਚੀਜ਼ ਲਈ ਹਮੇਸ਼ਾ ਤਿਆਰ ਆ, ਚਾਹੇ ਉਹ ਕਾਨੂੰਨੀ ਲੜਾਈ ਆ। ਜੇ ਕਿਸੇ ਵੀ ਇਹੋ ਜਿਹੇ ਕੇਸ ਦੀ ਕਾਨੂੰਨੀ ਲੜਾਈ ਲੜਨ ਦੀ ਲੋੜ ਪੈਂਦੀ ਆ ਤਾਂ ਮੈਂ ਹੀ ਆਪ ਜੀ ਨੂੰ ਬੇਨਤੀ ਕਰਦੇ ਹਾਂ ਵੀ ਉਹ ਬਿਲਕੁਲ ਅਸੀਂ ਫ੍ਰੀ ਲੜਾਂਗੇ, ਜਿੱਥੇ ਕਿਸੇ ਬੱਚੀ ਦਾ ਮਸਲਾ ਆ ਜਾਂਦਾ, ਬੱਚੀ ਦੇ ਨਾਲ ਧੱਕਾ ਹੁੰਦਾ ਆ।
ਹਾਂਜੀ, ਹਾਂਜੀ, ਬਹੁਤ ਬਹੁਤ ਮੈਂ ਧੰਨਵਾਦ ਕਰਦਾ ਆਪਣੇ।
ਠੀਕ ਹੈ ਜੀ, ਹਾਂਜੀ। ਬਾਕੀ ਇਹੋ ਜਿਹੀ ਕੋਈ ਵੀ ਸਮਾਜਿਕ ਬੁਰਾਈ ਆ, ਉਹਦਾ ਡਟ ਕੇ ਸਾਰਿਆਂ ਨੂੰ ਵਿਰੋਧ ਕਰਨਾ ਚਾਹੀਦਾ ਆ। ਕਈ ਵਾਰੀ ਕੀ ਹੁੰਦਾ ਕਿ ਆਪਾਂ ਜੁਰਮ ਹੁੰਦਾ ਵੇਖ ਕੇ ਗਾਂਹ ਲੰਘ ਜਾਂਦੇ ਆ। ਸੋ ਵੀਰੋ ਗੱਲ ਇਹ ਆ ਵੀ ਜੇ ਆਪਾਂ ਜੁਰਮ ਸਹਿੰਦੇ ਆ ਤਾਂ ਵੀ ਆਪਾਂ ਉਨੇ ਗੁਨਾਹਗਾਰ ਆ। ਜੇ ਆਪਾਂ ਕਿਸੇ ਤੇ ਜੁਰਮ ਹੁੰਦਾ ਵੇਖ ਕੇ ਕਿਤੇ ਲੰਘ ਜਾਂਦੇ ਆ ਤਾਂ ਵੀ ਆਪਾਂ ਉਸ ਜੁਰਮ ਦੇ, ਉਸ ਗੁਨਾਹ ਦੇ ਉਨੇ ਹੀ ਭਾਗੀਦਾਰ ਬਣ ਜਾਂਦੇ ਆ, ਵੀ ਕਿਉਂਕਿ ਆਪਾਂ ਉਸ ਜੁਰਮ ਦੇ ਖਿਲਾਫ ਆਵਾਜ਼ ਨਹੀਂ ਚੁੱਕਦੇ, ਉਹਨੂੰ ਜਾਂ ਰੋਕਣ ਦੀ ਕੋਸ਼ਿਸ਼ ਨਹੀਂ ਕਰਦੇ, ਆਪਾਂ ਉਨੇ ਹੀ ਭਾਗੀਦਾਰ ਬਣ ਜਾਂਦੇ ਉਹਦੇ ਵਿੱਚ। ਸੋ ਆਪਾਂ ਆਪਣਾ ਜਿਹੜਾ ਮਾਣਮੱਤਾ ਇਤਿਹਾਸ ਆ ਉਹਨੂੰ ਪੜ੍ਹੀਏ, ਉਹਨੂੰ ਜਾਣੀਏ ਔਰ ਜਿਹੜੇ ਪੂਰਨੇ ਸਾਡੇ ਵੱਡਿਆਂ ਨੇ ਪਾ ਕੇ ਸਾਨੂੰ ਦਿੱਤੇ ਆ ਉਹਨਾਂ ਦੇ ਉੱਤੇ ਆਪਾਂ ਚੱਲੀਏ। ਧੰਨਵਾਦ ਜੀ। ਕੋਈ ਵੀ ਇਹੋ ਜਿਹੀ ਘਟਨਾ ਹੁੰਦੀ ਹੈ ਤਾਂ ਸਾਨੂੰ ਜ਼ਰੂਰ ਉਹਦੀ ਜਾਣਕਾਰੀ ਦਿੱਤੀ ਜਾਵੇ ਜੀ। ਅਸੀਂ ਜੋ ਬਣਦੀ ਮਦਦ ਹੈ, ਚਾਹੇ ਕਾਨੂੰਨੀ ਹੈ, ਚਾਹੇ ਜੋ ਵੀ ਆ ਸਾਡੇ ਤੋਂ, ਅਸੀਂ ਉਹ ਸਾਥ ਦੇਵਾਂਗੇ ਔਰ ਮਦਦ ਕਰਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਆਪਣੇ ਵੱਡੇ ਵੀਰ ਜੀ ਵਕੀਲ ਸਾਹਿਬ ਜੀ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਪਿਛਲੇ ਦਿਨਾਂ ਲੜਕੀ ਦਾ ਤਲਵੰਡੀ ਵਾਲੀ ਦਾ ਮਸਲਾ ਸਾਡੇ ਕੋਲੇ ਆਇਆ ਸੀਗਾ ਜੀ, ਅੱਜ ਅਸੀਂ ਸਮੂਹ ਜਿਹੜੀ ਸੰਗਤ ਆ ਜੀ ਪਹੁੰਚੇ ਆ ਜੀ ਪਿੰਡ ਬਲਿਆਲੀ ਹਰ ਹਰਿਆਣੇ ਦੇ ਵਿੱਚ ਜੀ, ਔਰ ਸਾਡੇ ਨਾਲ ਮੌਜੂਦ ਨੇ ਕਿਸਾਨ ਆਗੂ ਸਰਦਾਰ ਗੁਰਦੀਪ ਸਿੰਘ ਜੀ ਭੰਡਾਲ, ਸੂਬਾ ਜਨਰਲ ਸਕੱਤਰ ਸਰਦਾਰ ਬੋਹੜ ਸਿੰਘ ਜੀ ਹਜ਼ਾਰਾ, ਸੂਬਾ ਮੀਤ ਪ੍ਰਧਾਨ ਸੁਖਦੇਵ ਸਿੰਘ ਜੀ ਖੀਰਾਂ ਵਾਲੀ, ਸੂਬਾ ਸਲਾਹਕਾਰ ਬਾਬਾ ਸੁਖਦੇਵ ਸਿੰਘ ਜੀ ਮਈਆਂ ਵਾਲਾ ਖੁਰਦ, ਜ਼ਿਲ੍ਹਾ ਸਲਾਹਕਾਰ ਫਿਰੋਜ਼ਪੁਰ ਜੀ, ਸਰਦਾਰ ਬੋਹੜ ਸਿੰਘ ਜੀ ਹਜ਼ਾਰਾ, ਔਰ ਨਾਲ ਨੇ ਸਾਡੇ ਨਾਲ ਭੈਣ ਜੀ ਵੀ ਆਏ ਨੇ ਉੱਥੋਂ, ਔਰ ਜਗਜੀਤ ਸਿੰਘ ਜੀ ਵੀਰ ਸਾਡੇ ਨਾਲ ਨੇ। ਔਰ ਅਸੀਂ ਇੱਥੇ ਆ ਕੇ ਸਾਰੇ ਮਾਮਲੇ ਦੀ ਜਿਹੜੀ ਪੜਤਾਲ ਆ ਉਹ ਕਰ ਲਈ ਹੈ ਜੀ। ਜਿਹੜੀ ਲੜਕੀ ਆ, ਲੜਕੀ ਇੱਥੇ ਇਸ ਵੀਰ ਸਾਗਰ ਹੈ ਜੀ ਇਹਦੇ ਨਾਲ ਵਿਆਹੀ ਹੈ ਜੀ, ਔਰ ਲੜਕੀ ਆਪਦੇ ਜਿਹੜੇ ਸਹੁਰਾ ਪਰਿਵਾਰ ਦੇ ਵਿੱਚ ਬਿਲਕੁਲ ਸੁਖੀ ਵਸ ਰਹੀ ਆ। ਲੜਕੀ ਨੂੰ ਅਸੀਂ ਮਿਲ ਕੇ ਉਹਨੂੰ ਸਾਰੇ ਕੁਛ ਪੁੱਛ ਕੇ ਆਏ ਆ। ਲੜਕੀ ਨੂੰ ਇੱਥੇ ਕੋਈ ਤੰਗੀ ਪੇਸ਼ੀ ਨਹੀਂ, ਕੋਈ ਤੰਗੀ ਪਰੇਸ਼ਾਨੀ, ਕੋਈ ਸਹੁਰਾ ਪਰਿਵਾਰ ਵੱਲੋਂ ਤੰਗ ਪਰੇਸ਼ਾਨ ਕਿਸੇ ਵੀ ਕਿਸਮ ਦਾ ਨਹੀਂ ਕੀਤਾ ਜਾਂਦਾ ਜੀ। ਔਰ ਅਸੀਂ ਲੜਕੀ ਦਾ ਪਰਿਵਾਰ ਵੇਖ ਕੇ ਪੂਰੇ ਸੰਤੁਸ਼ਟ ਤੇ ਖੁਸ਼ ਹਾਂ। ਹੁਣ ਇੱਥੋਂ ਦੀ ਸਰਪੰਚ ਸਾਹਿਬ ਨੂੰ ਮਿਲ ਕੇ ਵਾਪਸ ਜਾ ਰਹੇ ਹਾਂ ਜੀ। ਸਾਰੇ ਵੀਰਾਂ ਦਾ ਸਾਥ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਫੋਟੋ ਇੱਦਾਂ ਕਰ।